ਸਤਿ ਸ਼੍ਰੀ ਅਕਾਲ ਜੀ, ਬਹੁਤ ਸਵਾਗਤ ਹੈ ਜੀ। ਤੀਰਥ ਸਿੰਘ ਸਾਡੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਨੇ ਔਰ ਇਸ ਵਕਤ ਸਭ ਤੋਂ ਵੱਡੀ ਚਿੰਤਾ I R C C ਦੀ ਇੱਕ ਰਿਪੋਰਟ ਨੇ ਪੈਦਾ ਕੀਤੀ ਹੈ। ਕਹਿੰਦੇ ਹਰ ਤਰ੍ਹਾਂ ਦੇ ਵੀਜ਼ਿਆਂ ਦੀ ਰਿਫਿਊਜ਼ਲ ਦਰ ਇਕਾਹਠ ਪਰਸੈਂਟ ਤੋਂ ਜ਼ਿਆਦਾ ਹੋ ਗਈ ਹੈ। ਸਾਡੇ ਵਿਦਿਆਰਥੀ ਬਹੁਤ ਚਿੰਤਿਤ ਨੇ, ਮਾਪੇ ਬਹੁਤ ਚਿੰਤਿਤ ਨੇ ਔਰ ਬਹੁਤ ਸਾਰੇ ਵਿਦਿਆਰਥੀ ਰੀਅਪਲਾਈ ਕਰ ਰਹੇ ਨੇ, ਫਿਰ ਰਿਫਿਊਜ਼ਲ ਆ ਜਾਂਦੀ ਹੈ। ਹੁਣ ਮੈਂ ਤੀਰਥ ਜੀ ਤੋਂ ਅੱਜ ਪੁੱਛਣਾ ਚਾਹੁੰਦਾ। ਤੀਰਥ ਜੀ, ਤੁਹਾਡਾ ਸਵਾਗਤ ਵੀ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ।
ਤੀਰਥ ਜੀ, ਟੌਪਿਕ ਵੀ ਬੜਾ ਮਹੱਤਵਪੂਰਨ ਹੈ, ਵਿਦਿਆਰਥੀ ਕੀ ਕਰਨ? ਬਹੁਤ ਸਾਰੇ ਵਿਦਿਆਰਥੀ ਦੂਸਰੇ ਮੁਲਕਾਂ 'ਚ ਅਪਲਾਈ ਕਰ ਰਹੇ ਨੇ, ਜਿਨ੍ਹਾਂ ਦੀ ਬਾਰ-ਬਾਰ ਕੈਨੇਡਾ ਤੋਂ ਰਿਫਿਊਜ਼ਲ ਆ ਰਹੀ ਹੈ। ਉਹਨਾਂ ਲਈ ਯੂਕੇ ਬੈਟਰ ਹੈ ਜਾਂ ਆਸਟ੍ਰੇਲੀਆ? ਯੂਕੇ ਬਹੁਤ ਵਿਦਿਆਰਥੀ ਫਾਈਲ ਲਾਉਂਦੇ ਨੇ। ਮੈਂ ਚਾਹੂੰਗਾ ਇਸ ਟੌਪਿਕ ਨੂੰ ਐਡਰੈਸ ਕਰੋ, ਬਾਰ-ਬਾਰ ਰਿਫਿਊਜ਼ਲ ਤੋਂ ਕਿਵੇਂ ਬਚਿਆ ਜਾਵੇ, ਕਿੰਨ੍ਹਾਂ ਗੱਲਾਂ ਦਾ ਬੱਚੇ ਖਿਆਲ ਰੱਖਣ ਤੇ ਅਗਰ ਕੰਟਰੀ ਬਦਲਣੀ ਹੈ ਤੇ ਕਿੰਨੀਆਂ ਰਿਫਿਊਜ਼ਲਾਂ ਬਾਅਦ ਬਦਲਣ ਤੇ ਕਿਹੜੀ ਕੰਟਰੀ 'ਚ ਜਾਣ?
ਸੋ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਆ, ਇਹਨੂੰ ਜ਼ਰੂਰ ਦੇਖਿਓ, ਕਿਉਂਕਿ ਨਾ ਇਸ ਵੇਲੇ ਬਹੁਤ ਤਰ੍ਹਾਂ ਦੀਆਂ ਬੱਚੇ ਦੀਆਂ ਸਲਾਹਾਂ ਦਿੱਤੀਆਂ ਜਾ ਰਹੀਆਂ, ਬੱਚਾ ਕਨਫਿਊਜ਼ ਵੀ ਵਾਧੂ ਜਿਹੜਾ ਹੈਗਾ ਵਾ, ਪੇਰੈਂਟਸ ਵੀ ਬਹੁਤ ਕਨਫਿਊਜ਼ ਹੈਗੇ ਆ। ਤੇ ਬਿਲਕੁਲ ਸਰ ਸੱਚਾਈ ਹੈਗੀ ਆ, ਜਿਹੜਾ ਤੁਸੀਂ ਆ ਸਰਵੇ ਦੱਸਿਆ ਨਾ ਕਿ I R C C ਨੇ ਇਸ਼ੂ ਕੀਤਾ ਹੈਗਾ ਕਿ ਰਿਫਿਊਜ਼ਲ ਰੇਟ ਹਰ ਕੈਟਾਗਰੀ ਦਾ ਜਿਹੜਾ ਕੀ ਆ, ਮੈਂ ਤਾਂ ਕਹੂੰਗਾ ਨੈਕਸਟ ਲੈਵਲ ਆ, ਬਹੁਤ ਜ਼ਿਆਦਾ ਵਧਿਆ ਹੋਇਆ। ਪਿਛਲੇ ਸਮੇਂ ਦੇ ਸਾਰੇ ਰਿਕਾਰਡ ਵੀ ਟੁੱਟ ਰਹੇ ਆ ਤੇ ਇਹਦੇ 'ਚ ਕੋਈ ਦੋ ਰਾਏ ਨਹੀਂ, ਜੇ ਵੀਜ਼ਿਆਂ ਦੇ ਰਿਕਾਰਡ ਟੁੱਟ ਰਹੇ ਆ ਤੇ ਐਮਬੈਸੀ ਇਹ ਵੀ ਰਿਕਾਰਡ ਟੁੱਟ ਰਹੇ ਆ। ਤੇ ਹੁਣ ਗੱਲ ਕੀ ਹੈਗਾ ਰਿਫਿਊਜ਼ਲ ਦੇ ਰੀਜ਼ਨਾਂ ਤੇ ਤਾਂ ਮੈਂ ਨਾ ਦੁਬਾਰਾ ਆਉਂਦਾ, ਪਰ ਮੈਂ ਤੁਹਾਡੇ ਲਾਸਟ ਸਵਾਲ ਜਿਹੜਾ ਤੁਸੀਂ ਪੁੱਛਿਆ ਕਿ ਬੱਚਾ ਹੁਣ ਕੀ ਕਰੇ, ਯੂਕੇ ਜਾਵੇ, ਆਸਟ੍ਰੇਲੀਆ ਜਾਵੇ, ਬੜੀਆਂ ਐਡਾਂ ਆ ਰਹੀਆਂ, ਆਸਟ੍ਰੇਲੀਆ ਦੇ ਵੀਜ਼ੇ ਦਿਖਾਏ ਜਾ ਰਹੇ, ਯੂਕੇ ਦੇ ਵੀਜ਼ੇ ਦਿਖਾਏ ਜਾ ਰਹੇ ਆ। ਤਾਂ ਮੈਂ ਤਾਂ ਨਾ ਸਿਰਫ ਇੱਕੋ ਚੀਜ਼ ਕਹਿਣਾ ਚਾਹੁੰਦਾ, ਜੋ ਮੇਰਾ ਜ਼ਾਤੀ ਤਜਰਬਾ, ਉਹ ਸਲਾਹ ਵਾ ਜੋ ਮੈਂ ਆਪਣੇ ਧੀ ਪੁੱਤ ਨੂੰ, ਬੱਚਿਆਂ ਨੂੰ ਦਵਾਂ, ਆਪਣੇ ਭੈਣ ਭਰਾ ਨੂੰ ਦਵਾਂ ਕਿ ਹਾਂ ਵੀ ਆ ਤੇਰੇ ਨਾਲ ਇਹ ਕਰਨਾ। ਜੋ ਮੈਂ ਜ਼ਿੰਦਗੀ 'ਚ ਸੋਚਿਆ, ਮੈਂ ਜੇ ਕੋਈ ਸੁਪਨਾ ਦੇਖਿਆ ਤੇ ਉਹਨੂੰ ਮੈਂ ਪੂਰਾ ਕਰਨ 'ਚ ਪੂਰੀ ਵਾਹ ਲਾ ਦੂੰਗਾ, ਠੀਕ ਹੈ ਨਾ? ਜੇ ਹਿੰਮਤ ਉਦਾਂ ਛੱਡੂੰਗਾ ਜਦੋਂ ਮੇਰੇ ਸਾਰੇ ਦਰਵਾਜ਼ੇ ਬੰਦ ਹੁੰਦੇ ਆ। ਸੋ ਕੈਨੇਡਾ ਨੂੰ ਇੱਕ ਚੀਜ਼ ਮੈਂ ਦੱਸਣਾ ਚਾਹੂੰਗਾ, ਕੈਨੇਡਾ ਰਿਫਿਊਜ਼ਲ ਜੇ ਲੱਗਦੀ ਆ, ਨੋ ਡਾਊਟ ਜਿਹਦੇ ਲੱਗਦੀ ਕਹਿੰਦੇ ਉਹਨੂੰ ਪਤਾ ਲੱਗਦੀ, ਗੱਲਾਂ ਕਰਨੀਆਂ ਬੜੀਆਂ ਆਸਾਨ ਆ, ਪਰ ਰਿਫਿਊਜ਼ਲ ਕੈਨੇਡਾ ਦਾ ਅੰਤ ਨਹੀਂ ਆ, ਰਿਫਿਊਜ਼ਲ ਕੈਨੇਡਾ ਦੀ ਫੁੱਲ ਸਟਾਪ ਨਹੀਂ ਆ। ਕੈਨੇਡਾ 'ਚ ਰਿਫਿਊਜ਼ਲ ਤੋਂ ਬਾਅਦ ਵੀ visa ਲੱਗਦੇ ਆ। ਪਿਨੈਕਲ ਉਹ ਕੰਪਨੀ ਆ, ਤੁਸੀਂ ਇਹਦੇ ਪਿਛਲੇ ਕਈ ਸਾਲਾਂ ਦੇ, ਮੈਂ ਦੇਖੂੰਗਾ, ਅੱਜ ਦੀ ਗੱਲ ਨਹੀਂ ਕਰੂੰਗਾ, ਪਿਛਲੇ ਪੰਜ ਸਾਲਾਂ ਦੇ ਵੀ ਤੁਸੀਂ ਸੋਸ਼ਲ ਮੀਡੀਆ ਕੱਢ ਕੇ ਤੁਸੀਂ ਦੇਖ ਲਓ ਨਾ, ਕਈ ਹਜ਼ਾਰਾਂ ਕੇਸ ਆ। ਮੈਂ ਤਾਂ ਕਈ ਵਾਰੀ ਬੰਦਿਆਂ ਬੱਚਿਆਂ ਨੂੰ ਕਹਿੰਦਾ ਵੀ ਹੁੰਦਾ, ਅਸੀਂ ਤਾਂ ਸੋਸ਼ਲ ਮੀਡੀਆ ਤੇ ਪਾਏ ਹੀ ਨਹੀਂ, ਪਰ ਜਦ ਪਾਉਣ ਤੇ ਆਏ ਨਾ, ਆਫਿਸ ਦੀ ਇੱਕ ਇੱਕ ਇੰਚ ਜਗ੍ਹਾ ਭਰ ਸਕਦਾ ਕਿ ਇੰਨੇ ਜ਼ਿਆਦਾ ਕੇਸਿਸ ਰਿਫਿਊਜ਼ਲ ਤੋਂ ਬਾਅਦ ਚਲੇ ਗਏ। ਸੋ ਕੈਨੇਡਾ ਰਿਫਿਊਜ਼ਲ ਦੀ ਜਿਹੜਾ ਅੰਤ ਨਹੀਂ ਹੈਗਾ। ਬਾਕੀ ਹਾਂ, ਜੇ ਕੰਟਰੀ ਚੇਂਜ ਕਰਨੀ ਆ, ਉਹ ਬਿਹਤਰੀ ਲਈ ਕਰਨੀ, ਮੈਂ ਤਾਂ ਕਹੂੰਗਾ ਕਰੀਅਰ ਕਾਉਂਸਲਿੰਗ ਕਰਨੀ ਆ, ਤਾਂ ਆਪਾਂ ਨੂੰ ਪਹਿਲੀ ਗੱਲ ਤਾਂ ਗੋਲ ਕਲੀਅਰ ਹੋਣੇ ਚਾਹੀਦੇ ਆ ਕਿ ਮੈਂ ਬਾਹਰ ਜਾਣਾ ਕਿਉਂ ਆ। ਜੇ ਮੈਂ ਬਾਹਰ ਪੜ੍ਹਨ ਜਾਣਾ ਚਾਹੁੰਦਾ ਤੇ ਮੇਰੀ ਪੜ੍ਹਾਈ ਦਾ ਫਿਊਚਰ ਕਿੱਥੇ ਜ਼ਿਆਦਾ ਬਣੂਗਾ, ਕੈਨੇਡਾ ਬਣੂਗਾ ਕੋਈ ਕੈਨੇਡਾ ਜੇ ਮੇਰੇ ਸਕੇ ਭਾਈ ਭੈਣ ਰਹਿੰਦੇ ਆ, ਮੈਨੂੰ ਉਹਨਾਂ ਦੀ ਜਿਹੜੀ ਸਪੋਰਟ ਹੋਊਗੀ, ਮੋਰਲ ਸਪੋਰਟ ਹੋਊਗੀ, ਫਾਈਨੈਂਸ਼ੀਅਲੀ ਸਪੋਰਟ ਹੋਊਗੀ, ਕਿ ਹਾਂ ਵੀ ਮੈਂ ਮੇਰੇ ਲਈ Canada ਵਧੀਆ, ਜਾਂ ਸਿਰਫ Canada ਤੋਂ ਮੈਂ ਕਹੂੰਗਾ ਰੁੱਖ ਤਾਂ ਮੋੜਨਾ ਜੇ ਕਿਤੇ ਮੈਨੂੰ ਬੈਟਰ ਆਪਸ਼ਨ ਮਿਲਦੀ ਆ। ਜੇ Canada ਤੋਂ ਮੈਂ ਰੁੱਖ, ਸਿਰਫ ਮੇਰਾ visa ਨਹੀਂ ਹੈ, ਇੱਕ ਵਾਰੀ ਨਹੀਂ ਆਇਆ, ਦੋ ਵਾਰੀ ਨਹੀਂ ਆਇਆ ਜਾਂ ਤਿੰਨ ਵਾਰੀ ਨਹੀਂ ਮੈਂ ਕਹਿੰਦਾ ਆਇਆ, ਚਾਰ ਵਾਰੀ ਵੀ ਨਹੀਂ ਆਇਆ। ਇਹ ਚੀਜ਼ ਤਾਂ ਕਹਿ ਰਿਹਾ ਕਿਉਂਕਿ ਮੈਂ ਪੰਦਰਾਂ ਰਿਫਿਊਜ਼ਲ ਤੋਂ ਬਾਅਦ ਵੀ visa ਲਿਆ ਹੋਇਆ। ਬਾਕੀ ਇਹ ਨੰਬਰ ਤਾਂ ਬਹੁਤ ਜ਼ਿਆਦਾ ਹੈਗੇ, ਮੈਂ ਨਹੀਂ ਚਾਹੁੰਦਾ ਕਿਸੇ ਦੀ ਵੀ ਆਵੇ, ਬਟ ਰਿਫਿਊਜ਼ਲ ਕਰਕੇ Canada ਤੋਂ ਮੂੰਹ ਨਹੀਂ ਮੋੜਨਾ ਚਾਹੀਦਾ। ਤੋ ਹਾਂ, ਇੱਕ ਚੀਜ਼ ਨਾ ਬੱਚੇ ਤੇ ਹੋਰ ਗਲਤੀ ਜਿਹੜੀ ਕਿ ਬਹੁਤ ਕਰ ਰਹੇ ਆ, ਗਲਤੀ ਪਤਾ ਕੀ ਕਰ ਰਹੇ ਆ? ਰਿਫਿਊਜ਼ਲ ਲੱਗਦੀ ਆ, ਨਾਲ ਹੀ ਜਿਹੜਾ ਕਿ ਏਜੰਟ ਚੇਂਜ, ਨਾਲ ਹੀ ਜਿਹੜਾ college change, ਸਾਰਾ ਕੁਝ ਹੀ ਚੇਂਜ। ਮੈਂ ਕਹਿੰਦਾ ਹੁੰਦਾ ਤੁਸੀਂ ਏਜੰਟ ਤਾਂ ਚਲੋ ਚੇਂਜ ਕਰਨਾ ਹੀ ਪੈਂਦਾ ਹੀ ਆ, ਮੈਂ ਤੁਹਾਨੂੰ ਕਰਦੇ ਹੀ ਆ ਸਾਰੇ, ਪਰ ਜੇ college change ਕਰਨ ਤੋਂ ਪਹਿਲਾਂ ਨਾ ਜ਼ਰੂਰ ਆ ਪਿਨੈਕਲ ਦੇ ਆਫਿਸ ਪਰਸਨਲੀ ਮੈਂ ਤਾਂ ਕਹੂੰਗਾ ਮਿਲ ਕੇ ਜਾਇਆ ਕਰੋ, ਕਿਉਂਕਿ ਅਸੀਂ ਹਰ ਬੱਚੇ ਦੀ ਜਿਹੜੀ ਕੀ ਕਾਲਜ ਦੀ ਰਿਫੰਡ ਨਹੀਂ ਪਾਉਂਦੇ। ਬਹੁਤ ਘੱਟ ਆ, ਪੈਸੇ ਘੱਟ ਹੁੰਦੇ ਆ, ਟਾਈਮ ਖਰਾਬ ਹੁੰਦਾ ਹੈਗਾ। ਸੇਮ ਕਾਲਜ ਕੋਰਸ 'ਚ ਵੀ ਤੁਸੀਂ ਦੁਬਾਰਾ ਰੀਅਪਲਾਈ ਕਰਕੇ ਵੀ, ਚਾਹੇ ਦੋ ਰਿਫਿਊਜ਼ਲਾਂ ਵੀ ਲੱਗੀਆਂ, ਤੁਸੀਂ visa ਲੈ ਸਕਦੇ, ਕਿਉਂਕਿ ਇਹ ਚੀਜ਼ ਆਲਰੇਡੀ ਹਜ਼ਾਰਾਂ ਬੱਚਿਆਂ ਨੇ ਲਿਆ। ਤੇ ਬਾਕੀ ਗੱਲ ਖਿਆਲ ਕਰਨ ਦੀ ਵੀ ਪਤਾ ਕਿਹੜੀ ਗੱਲ ਹੈਗੀ ਆ, ਜਿਹੜੀ ਹੁਣ Canada ਨੇ ਆ ਨਵੀਂ ਲਿਸਟ ਜਿਹੜਾ ਛੱਬੀ ਤਰੀਕ ਨੂੰ ਅਪਡੇਟ ਆਇਆ ਨਾ, ਛੱਬੀ ਜੂਨ ਨੂੰ ਜਿਹੜਾ ਅਪਡੇਟ ਆਇਆ, ਜਿਹਦੇ ਚ ਉਹਨੇ ਪੀਜੀਡਬਲਯੂਪੀ ਦੀ ਕੰਡੀਸ਼ਨ ਚੇਂਜ ਕੀਤੀਆਂ, ਲਗਭਗ ਨੌ ਸੌ ਵੀਹ ਕੋਰਸ ਜਿਹੜੇ ਹੁਣ ਰਹਿ ਗਏ ਆ ਤੇ ਉਹਨੇ ਕਾਫੀ ਕੋਰਸ ਕੱਢਤੇ ਆ। ਜੇ ਉਹ ਦੁਬਾਰਾ ਅਪਲਾਈ ਕਰਨਾ, ਮੈਂ ਤਾਂ ਕਹਿੰਦਾ ਘੱਟੋ ਘੱਟ ਆਪਾਂ ਕਰਨਾ ਹੀ ਉੱਥੇ ਅਪਲਾਈ ਆ ਜਿੱਥੇ ਮੈਨੂੰ work ਪਰਮਿਟ ਬਾਅਦ ਚ ਮਿਲਦਾ ਹੋਵੇ, ਤਾਂ ਮੈਂ ਨਹੀਂ ਕਰਨਾ, ਉਹ ਜਿਹੜੇ ਰਿਫੰਡ ਪਾ ਲੈਣ, ਨਹੀਂ ਤੇ ਦੂਜਾ ਕੋਈ ਰਿਫੰਡ ਨਾ ਪਾਵੇ। ਤੇ ਬਾਕੀ ਰਿਫਿਊਜ਼ਲ ਦੇ ਰੀਜ਼ਨ ਦੇ ਜਿਹੜਾ ਮੈਂ ਗੱਲ ਕਰੂੰਗਾ, ਉਹਦੇ ਕਾਫੀ ਸਾਰੇ ਰੀਜ਼ਨ ਇਸ ਵੇਲੇ ਆਏ। ਸਪੈਸ਼ਲੀ ਤਾਂ ਰੀਜ਼ਨ ਮੈਂ ਤਾਂ ਕਹੂੰਗਾ ਕੰਟਰੀ ਦਾ ਆਪਸੀ ਜਿਹੜਾ ਕਨਫਲਿਕਟ ਸੀ, ਕਿਉਂਕਿ ਧੱਕਾ ਹੀ ਹੋਇਆ। ਕਿਉਂਕਿ ਮੇਰੇ ਕੋਲ ਕਈ ਬੱਚੇ ਆਏ, ਆਪਾਂ ਕਈ ਵਾਰੀ ਕਹਿੰਦੇ ਮੈਥ ਨਹੀਂ ਜੀ ਬੱਚਿਆਂ ਕੋਲ ਤਾਂ ਆ ਰਿਹਾ। ਮੇਰੇ ਕੋਲ ਨਾ ਕਾਫੀ ਫਾਈਲਸ ਮੇਰੇ ਕੋਲ ਆ ਚੁੱਕੀਆਂ ਜਿਹੜੀਆਂ ਹੁਣ ਮੈਂ ਦੁਬਾਰਾ ਰੀਲਾਂਚ ਕਰਨੀ ਆ। ਬੱਚਿਆਂ ਕੋਲ ਕਮਰਸ ਕੀਤੀ ਹੋਈ ਹੈ, ਮੈਥਸ ਦੇ ਨਾਲ ਪਚਾਨਵੇਂ ਪਰਸੈਂਟ ਪਲੱਸ ਬੈਂਡ ਸਕੋਰ ਆ, ਦੱਸੋ ਕੋਈ ਕਮੀ ਹੈ ਨਹੀਂ। ਆਈਲੈਟਸ ਵਿੱਚ ਵੀ ਉਹਨਾਂ ਕੋਲ ਸੱਤ ਸੱਤ ਅੱਠ ਅੱਠ ਬੈਂਡ ਜਿਹੜੇ ਬੱਚਿਆਂ ਕੋਲ ਹੈਗੇ, ਫਾਈਨੈਂਸ਼ੀਅਲ ਸਾਰਾ ਕੁਝ ਵਧੀਆ ਹੈਗੇ ਆ, ਕੋਈ ਕਮੀ ਨਹੀਂ ਹੈ, ਸਹੀ ਮੈਚਿੰਗ ਕੋਰਸ ਵੀ ਜਿਹੜਾ ਲਿਆ ਹੋਇਆ ਵਾ, ਫਿਰ ਵੀ ਜਿਹੜਾ ਉਹਨਾਂ ਨੂੰ visa ਨਹੀਂ ਆਇਆ। ਸੋ ਇਹਦੇ ਪਿੱਛੇ ਕਈ ਦਾ ਜੈਨੂਅਨ Profiles ਨਾਲ ਮੈਂ ਤਾਂ ਕਹੂੰਗਾ ਧੱਕਾ ਹੋਇਆ। ਸੋ ਧੱਕਾ ਹੋਏ ਦਾ ਮਤਲਬ ਇਹ ਨਹੀਂ ਕਿ ਮੈਂ ਹਿੰਮਤ ਛੱਡ ਕੇ ਅੱਜ ਦੀ ਕਾਹਲੀ ਕਰਕੇ ਮੈਂ ਅੱਗੇ ਆਉਣ ਵਾਲੇ ਸਾਲ ਆਪਣੇ ਜਿਹੜੇ ਖਰਾਬ ਕਰ ਲਾਂ। ਇਹ ਮੈਂ ਕਿਸੇ ਬੱਚੇ ਨੂੰ ਐਡਵਾਈਸ ਨਹੀਂ ਦਊਂਗਾ। ਕੰਟਰੀ ਚੇਂਜ ਕਰਨੀ ਸਿਰਫ ਬਿਹਤਰੀ ਵਾਸਤੇ ਕਰਨੀ ਸੀ, ਮੇਰਾ ਕੱਲ ਵਧੀਆ ਬਣੇ। ਸਿਰਫ ਇੱਕ ਵੀਜ਼ੇ ਨੂੰ ਮੈਂ ਸਾਈਕੋਲੋਜੀਕਲੀ ਮਾਈਂਡ 'ਚ ਰੱਖਦੇ ਹੋਏ ਕਾਹਲੀ ਕਰਕੇ ਆਪਣਾ ਕੱਲ ਖਰਾਬ ਕਰ ਲਵਾਂ, ਉਹ ਚੀਜ਼ ਮੈਂ ਕਦੀ ਵੀ ਕਿਸੇ ਦੇ ਬੱਚੇ ਨੂੰ ਸਲਾਹ ਨਹੀਂ ਦਊਂਗਾ। ਸੋ ਇਸ ਲਈ ਲੱਗੇ ਰਹੋ। ਖਾਸ ਤੌਰ ਤੇ ਜਿਹੜੇ ਹੁਣ ਨਵੇਂ ਬੱਚੇ ਨੇ ਐਡਵਾਈਸ ਮਤਲਬ ਕਿ ਫਾਈਲ ਲਾਉਣੀ ਆ, ਚਾਹੇ ਪਹਿਲੀ ਵਾਰੀ ਚਾਹੇ ਰੀਅਪਲਾਈ ਕਰਨੀ ਆ, ਮੇਕ ਸ਼ੋਰ ਚੈੱਕ ਕਰ ਲਓ ਤੁਹਾਡਾ ਕੋਰਸ work ਪਰਮਿਟ ਜਿਹੜੇ ਐਲੀਜੀਬਲ ਹੋਵੇ। ਦੂਜੀ ਚੀਜ਼ ਜਿਹੜੀ ਮੈਂ ਸਾਰਿਆਂ ਨੂੰ ਇਸ ਲਈ ਤਵੱਜੋ ਦੇ ਰਿਹਾ, ਵੀਡੀਓ ਵੀ ਬਣਾਈ ਸੀ, ਪਿਛਲੀ ਵੀਡੀਓ ਜ਼ਰੂਰ ਦੇਖ ਲਓ, ਫਾਈਨੈਂਸ਼ੀਅਲਸ ਤੇ ਬਹੁਤ ਜ਼ਿਆਦਾ ਵੱਡੇ ਲੈਵਲ ਪੱਧਰ ਤੇ ਤਵੱਜੋ ਦੇਣ ਦੀ ਲੋੜ ਆ। ਕਿੱਦਾਂ ਤੁਸੀਂ ਪੇਸ਼ ਕਰਨੇ, ਉਹ ਪੂਰੀ ਵੀਡੀਓ ਮੈਂ ਪਿਛਲੀ ਵੀਡੀਓ 'ਚ ਬਣਾਈ ਹੈ, ਤੁਸੀਂ ਜ਼ਰੂਰ ਚੈੱਕ ਕਰ ਲਿਓ। ਫਾਈਨੈਂਸ਼ੀਅਲਸ ਤੇ ਉਹ ਤੁਹਾਡੇ ਬਹੁਤ ਵੱਡੇ ਲੈਵਲ ਤੇ ਕੰਮ ਆਊਗੀ। ਇਹ ਦੋ ਚੀਜ਼ਾਂ ਮੈਂ ਕਹਿ ਰਿਹਾ, ਸਹੀ ਕੋਰਸ ਤੇ ਸਹੀ ਫਾਈਨੈਂਸ਼ੀਅਲ। ਬਾਕੀ ਐਸਓਪੀ ਕਵਰਿੰਗ ਲੈਟਰ ਤਾਂ ਯਾਰ ਉਹ ਤਾਂ ਬਣੀ ਜਾਣੀ ਆ, ਠੀਕ ਆ ਨਾ, ਉਹ ਤਾਂ ਅਸੀਂ ਸਾਰਾ ਕੁਝ ਹੋ ਹੀ ਜਾਣਾ। ਬਟ ਆਹ ਦੋ ਚੀਜ਼ਾਂ ਜੇ ਹੈਗੀਆਂ ਤੇ ਬਿਲਕੁਲ ਕਹਿੰਦੇ ਨਾ ਹਥਿਆਰਾਂ ਨਾਲ ਹੀ ਲੜਾਈ ਲੜੀ ਜਾਂਦੀ, ਤੇ ਇਹ ਬੱਚੇ ਦੇ ਸਟੂਡੈਂਟ visa ਦੇ visa ਲੈਣ ਵਾਸਤੇ ਤਕੜੇ ਜਿਹੜੇ ਹਥਿਆਰ ਹੈਗੇ ਆ। ਤੇ ਬਾਕੀ ਲੱਗੇ ਰਹੋ, ਡਟੇ ਰਹੋ, ਕਿਸੇ ਦੀ ਵੀਡੀਓ ਦੇਖ ਕੇ ਜਾਂ ਕਿਸੇ ਦਾ ਇੱਦਾਂ ਦਾ trend ਦੇਖ ਕੇ ਹਿੰਮਤ ਨਾ ਛੱਡੋ। ਮੈਂ ਸਰ ਹੁਣ ਉਲਟੇ ਪਾਸੇ ਆਉਂਦਾ, ਜੇ ਜੇ ਤੁਸੀਂ ਜਿੱਦਾਂ ਕਿਹਾ ਨਾ ਟ੍ਰੈਂਡ ਇਕਸਠ ਪਰਸੈਂਟ ਜਿਹੜੀ ਰਿਫਿਊਜ਼ਲ ਆ ਰਹੀ ਆ, ਉਹ ਉਨੰਤਰ ਪਰਸੈਂਟ ਜਿਹੜਾ ਬੱਚਾ ਰਿਫਿਊਜ਼ਲ ਲੈ ਗਿਆ, ਉਹਨੇ ਤਾਂ ਕਹਿਣਾ ਸਾਡੇ ਲਈ ਟ੍ਰੈਂਡ ਬਹੁਤ ਵਧੀਆ। ਤੇ ਟ੍ਰੈਂਡ ਹਮੇਸ਼ਾ ਉਹੀ ਹੁੰਦਾ, ਮੇਰੇ ਨਾਲ ਕੀ ਹੋਇਆ, ਮੇਰਾ visa ਆਇਆ ਨਹੀਂ ਆਇਆ, ਉਹ ਟ੍ਰੈਂਡ ਆ। ਸਾਰੀ ਦੁਨੀਆ ਦਾ visa ਆ ਜਾਵੇ, ਜੇ ਮੇਰਾ ਨਹੀਂ ਆਇਆ, ਮੈਂ ਉਸ ਵਧੀਆ ਟ੍ਰੈਂਡ ਤੋਂ ਕੀ ਕਰਨਾ? ਹਾਂ, ਮੇਰਾ visa ਆ ਗਿਆ ਇਕੱਲੇ ਦਾ, ਬਾਕੀ ਸਾਰੀ ਦੁਨੀਆ ਦਾ ਰਹਿ ਗਿਆ, ਤੇ ਮੇਰੇ ਲਈ ਤਾਂ ਉਹ ਟ੍ਰੈਂਡ ਵਧੀਆ ਹੋਇਆ ਨਾ। ਸੋ ਇਸ ਲਈ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ ਰਹੋ ਤੇ ਫੈਸਲਾ ਸੋਚ ਸਮਝ ਕੇ ਲਓ, ਕਿਸੇ ਦੇ ਮਗਰ ਨਾ ਲੱਗੋ। ਇਸ ਵੇਲੇ ਜ਼ਿੰਦਗੀ 'ਚ ਕੋਈ ਵੀ ਕੰਟਰੀ ਹੋਵੇ, ਫੈਸਲਾ ਲੈਣਾ ਚਾਹੀਦਾ ਸੋਚ ਸਮਝ ਕੇ, ਚਾਹੇ ਇੰਗਲੈਂਡ ਹੋਵੇ, ਚਾਹੇ ਆਸਟ੍ਰੇਲੀਆ ਹੋਵੇ, ਚਾਹੇ ਕੈਨੇਡਾ ਹੋਵੇ। ਉੱਥੇ ਜਾ ਕੇ ਕਿਹੜੀ ਪੜ੍ਹਾਈ ਪੜ੍ਹ ਕੇ ਕਿੱਦਾਂ ਤੁਹਾਨੂੰ ਫਾਇਦਾ ਹੋ ਸਕਦਾ, ਕਿੱਦਾਂ ਤੁਸੀਂ ਈਜ਼ੀਲੀ ਸੈਟਲ ਹੋ ਸਕਦੇ, ਕਿੱਦਾਂ ਤੁਸੀਂ ਆਪਣੇ ਤੇ ਆਪਣੇ ਮਾਪਿਆਂ ਦੇ ਸੁਪਨੇ ਪੂਰੇ ਕਰ ਕਰ ਸਕਦੇ ਆ, ਇਹ ਚੀਜ਼ ਤੁਹਾਡੇ ਮੈਂ ਤਾਂ ਕਹੂੰਗਾ ਹਮੇਸ਼ਾ ਜ਼ਿਹਨ 'ਚ ਰਹਿਣੀ ਚਾਹੀਦੀ ਆ। ਤੇ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ ਰਹੋ ਤੇ ਇਮਾਨਦਾਰੀ ਨਾਲ ਚੱਲਦੇ ਰਹੋ।
ਸੋ ਬਹੁਤ ਬਹੁਤ ਧੰਨਵਾਦ ਜੀ, ਮਾਹਰ ਐਕਸਪਰਟ ਸਾਡੇ ਨਾਲ ਮੌਜੂਦ ਸੀ। ਸਾਰੇ ਵਿਦਿਆਰਥੀ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਰ ਸਕਦੇ ਨੇ। ਤੁਸੀਂ ਟੈਲੀਫੋਨ ਕਰੋ, ਪੂਰੀ ਜਾਣਕਾਰੀ ਹਾਸਲ ਕਰੋ। ਕੋਈ ਕਨਫਿਊਜ਼ਨ ਹੈ, ਕਿਸੇ ਚੀਜ਼ ਦਾ ਭਰਮ ਭੁਲੇਖਾ ਹੈ, ਉਹਨੂੰ ਦੂਰ ਕਰੋ। ਸਭ ਤੋਂ ਪਹਿਲਾਂ ਪੂਰੀ ਤਸੱਲੀ ਕਰੋ। ਤੁਸੀਂ ਚਾਹੇ ਟੈਲੀਫੋਨ ਕਰੋ, ਤੁਸੀਂ ਕਿਸੇ ਵੀ ਨੇੜੇ ਦੀ ਬ੍ਰਾਂਚ ਵੀ ਵਿਜ਼ਿਟ ਕਰ ਸਕਦੇ ਹੋ, ਭਾਵੇਂ ਬ੍ਰਾਂਚ ਜਾ ਕੇ ਮਿਲੋ। ਜਦੋਂ ਤੱਕ ਤਸੱਲੀ ਨਹੀਂ ਹੁੰਦੀ, ਤਦ ਤੱਕ ਆਪਣੀ ਜ਼ਿੰਦਗੀ ਦਾ ਜਾਂ ਸਟੱਡੀ visa ਦਾ ਫੈਸਲਾ ਨਾ ਕਰੋ। ਸੋ ਭਰਮ ਭੁਲੇਖੇ ਕੱਢਣ ਤੋਂ ਬਾਅਦ, ਕਨਫਿਊਜ਼ਨ ਦੂਰ ਕਰਨ ਤੋਂ ਬਾਅਦ, ਹਰ ਸਵਾਲ ਦਾ ਜਵਾਬ ਲੈਣ ਤੋਂ ਬਾਅਦ ਤੁਸੀਂ ਅੱਗੇ ਵਧੋ ਤਾਂ ਕਿ ਤੁਹਾਡਾ ਫਿਊਚਰ ਸੁਰੱਖਿਅਤ ਰਹੇ। ਬਹੁਤ ਧੰਨਵਾਦ।